ਸਟਾਰਟ। ਪਾਣੀ ਜੀਵਨ ਹੈ ਡੰਡੀ। ਸਵੱਛ ਪਾਣੀ ਜੀਵਨ ਦੀ ਧੜਕਣ ਹੈ ਡੰਡੀ। ਪਹਿਲੇ ਸਮਿਆਂ ਬਾਰੇ ਇਹ ਪ੍ਰਭਾਵ ਬਣਿਆ ਰਿਹਾ ਹੈ ਕਿ ਲੋਕ ਉਦੋਂ ਸਿਹਤਮੰਦ ਜੀਵਨ ਬਿਤਾਉਂਦੇ ਸਨ ਡੰਡੀ। ਇਸ ਦਾ ਇੱਕ ਕਾਰਨ ਉਹਨਾਂ ਦੀ ਸਰਲ ਜੀਵਨ ਸ਼ੈਲੀ ਹੋ ਸਕਦੀ ਹੈ ਅਤੇ ਇੱਕ ਹੋਰ ਵੱਡਾ ਕਾਰਨ ਉਹਨਾਂ ਸਮਿਆਂ ਦੇ ਪਾਣੀ ਦੀ ਗੁਣਵੱਤਾ ਨੂੰ ਮੰਨਿਆ ਜਾ ਸਕਦਾ ਹੈ ਡੰਡੀ। ਕਲ-ਕਲ ਵਹਿੰਦੀਆਂ ਨਦੀਆਂ ਅਤੇ ਦਰਿਆਵਾਂ ਦੇ ਕੰਢਿਆਂ ਉੱਤੇ ਹੀ ਮਨੁੱਖੀ ਸੱਭਿਅਤਾਵਾਂ ਵਧੀਆਂ ਫੁੱਲੀਆਂ ਅਤੇ ਪ੍ਰਫੁੱਲਿਤ ਹੁੰਦੀਆਂ ਰਹੀਆਂ ਹਨ ਡੰਡੀ। ਜਿਉਂ-ਜਿਉਂ ਜੀਵਨ ਸ਼ੈਲੀ ਬਦਲਦੀ ਗਈ, ਪਾਣੀਆਂ ਦੀ ਗੁਣਵੱਤਾ ਘਟਦੀ ਗਈ ਡੰਡੀ। ਤਿਉਂ-ਤਿਉਂ ਮਨੁੱਖ ਦੀ ਸਿਹਤ ਵਿੱਚ ਵੀ ਹਰ ਪੱਖੋਂ ਤਬਦੀਲੀ ਆਉਂਦੀ ਗਈ ਡੰਡੀ। ਪਾਣੀਆਂ ਦੀ ਲੋੜ ਵੀ ਵੱਧਦੀ ਗਈ ਅਤੇ ਅਨੇਕਾਂ ਕਾਰਨਾਂ ਕਰਕੇ ਪਾਣੀ ਪ੍ਰਦੂਸ਼ਿਤ ਵੀ ਹੋਣੇ ਸ਼ੁਰੂ ਹੋ ਗਏ ਡੰਡੀ। ਪਿਛਲੀਆਂ ਸਦੀਆਂ ਵਿੱਚ ਇਸ ਦਾ ਕਾਰਨ ਦੁਨੀਆ ਭਰ ਵਿੱਚ ਫੈਲਿਆ ਸਨਅਤੀ ਪਸਾਰਾ ਸੀ ਡੰਡੀ। ਸਨਅਤ ਫੈਲਦੀ ਗਈ, ਪ੍ਰਦੂਸ਼ਣ ਵੱਧਦਾ ਗਿਆ ਡੰਡੀ। ਅਜਿਹੇ ਪ੍ਰਦੂਸ਼ਣ ਨੂੰ ਰੋਕਣ ਲਈ ਯਤਨ ਵੀ ਕੀਤੇ ਜਾਣ ਲੱਗੇ, ਪਰ ਸਨਅਤੀ ਫੈਲਾਅ ਅਤੇ ਜੀਵਨ ਤਰਜ਼ ਬਦਲਦੀ ਜਾਣ ਕਾਰਨ ਇਹ ਯਤਨ ਥੋੜ੍ਹੇ ਪੈਂਦੇ ਗਏ ਡੰਡੀ। ਅੱਜ ਵੀ ਇਹ ਯਤਨ ਜਾਰੀ ਹਨ, ਪਰ ਇਹਨਾਂ ਦੇ ਬਾਵਜੂਦ ਜੇ ਪਾਣੀ ਦੀ ਗੁਣਵੱਤਾ ਘਟਦੀ ਜਾ ਰਹੀ ਹੈ ਅਤੇ ਇਹਨਾਂ ਵਿਚਲਾ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ, ਤਾਂ ਇਹ ਵੱਡੀ ਚਿੰਤਾ ਵਾਲੀ ਗੱਲ ਹੈ ਡੰਡੀ। ਅੱਜ ਅਨੇਕਾਂ ਹੀ ਬਿਮਾਰੀਆਂ ਪਾਣੀ ਦੇ ਪ੍ਰਦੂਸ਼ਣ ਕਰਕੇ ਵੱਧਦੀਆਂ ਜਾ ਰਹੀਆਂ ਹਨ ਡੰਡੀ। ਭਾਰਤ ਵਿੱਚ ਕੇਂਦਰੀ ਪ੍ਰਦੂਸ਼ਣ ਜਲ ਬੋਰਡ ਲਗਾਤਾਰ ਇਸ ਉੱਤੇ ਨਜ਼ਰ ਰੱਖ ਰਿਹਾ ਹੈ ਡੰਡੀ। ਸੂਬਿਆਂ ਵਿੱਚ ਵੀ ਪ੍ਰਦੂਸ਼ਣ ਬੋਰਡ ਬਣੇ ਹੋਏ ਹਨ, ਜੋ ਸਮੇਂ-ਸਮੇਂ ਆਪਣੀਆਂ ਰਿਪੋਰਟਾਂ ਪ੍ਰਕਾਸ਼ਿਤ ਕਰਵਾਉਂਦੇ ਰਹਿੰਦੇ ਹਨ ਡੰਡੀ। ਇਹਨਾਂ ਰਿਪੋਰਟਾਂ ਨੂੰ ਪੜ੍ਹ ਕੇ ਵਧੇਰੇ ਚਿੰਤਾ ਹੋਣ ਲੱਗਦੀ ਹੈ ਡੰਡੀ।
ਪਿਛਲੇ ਦਿਨੀਂ ਧਰਤੀ ਹੇਠਲੇ ਪਾਣੀ ਸੰਬੰਧੀ ਕੇਂਦਰੀ ਜਲ ਬੋਰਡ ਵੱਲੋਂ ਜੋ ਨਵੀਂ ਰਿਪੋਰਟ ਜਾਰੀ ਕੀਤੀ ਗਈ ਹੈ, ਉਸ ਨੂੰ ਸੰਬੰਧਿਤ ਸਰਕਾਰਾਂ ਵੱਲੋਂ ਬੇਹੱਦ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ, ਜਿਸ ਮੁਤਾਬਿਕ ਦੇਸ਼ ਦੇ ਬਹੁਤੇ ਸੂਬਿਆਂ ਵਿੱਚ ਪੀਣ ਵਾਲੇ ਪਾਣੀ ਵਿੱਚ ਨਾਈਟ੍ਰੇਟ ਦੀ ਮਾਤਰਾ ਵਧਦੀ ਜਾ ਰਹੀ ਹੈ। ਡੰਡੀ। ਇਸ ਦੇ ਨਾਲ ਹੀ ਫਲੋਰਾਈਡ ਅਤੇ ਆਰਸੈਨਿਕ ਤੱਤਾਂ ਦੇ ਵਧਣ ਨਾਲ ਵੀ ਮਨੁੱਖੀ ਸਰੀਰ ਉੱਤੇ ਇਹਨਾਂ ਦਾ ਨਾਂਹ-ਪੱਖੀ ਅਸਰ ਪ੍ਰਤੱਖ ਦੇਖਿਆ ਜਾ ਸਕਦਾ ਹੈ। ਡੰਡੀ। ਇਸ ਰਿਪੋਰਟ ਅਨੁਸਾਰ ਦੇਸ਼ ਭਰ ਵਿੱਚੋਂ ਪੰਦਰਾਂ ਹਜ਼ਾਰ ਤੋਂ ਵੀ ਵਧੇਰੇ ਥਾਵਾਂ ਤੋਂ ਪਾਣੀ ਦੇ ਨਮੂਨੇ ਲਏ ਗਏ, ਜਿਨ੍ਹਾਂ ਵਿੱਚ ਅਜਿਹੇ ਤੱਤਾਂ ਦੀ ਬਹੁਤਾਤ ਪਾਈ ਗਈ ਹੈ। ਡੰਡੀ। ਖਾਸ ਤੌਰ ਉੱਤੇ ਬੱਚਿਆਂ ਵਿੱਚ ਬਲੂ ਬੇਬੀ ਸਿੰਡਰੋਮ ਤੋਂ ਇਲਾਵਾ ਮਨੁੱਖ ਨੂੰ ਕੈਂਸਰ, ਚਮੜੀ ਰੋਗਾਂ ਅਤੇ ਗੁਰਦਿਆਂ ਦੀਆਂ ਬਿਮਾਰੀਆਂ ਵਧੇਰੇ ਅਸਰ ਕਰਨ ਲੱਗੀਆਂ ਹਨ। ਡੰਡੀ। ਵਿਸ਼ਵ ਸਿਹਤ ਸੰਗਠਨ ਵੱਲੋਂ ਐਲਾਨੇ ਗਏ ਮਾਪਦੰਡਾਂ ਨਾਲੋਂ ਭਾਰਤ ਦੇ ਪਾਣੀ ਵਿੱਚ ਯੂਰੇਨੀਅਮ ਦੀ ਮਾਤਰਾ ਬਹੁਤੀਆਂ ਥਾਵਾਂ ਉੱਤੇ ਕਿਤੇ ਵਧੇਰੀ ਪਾਈ ਗਈ ਹੈ। ਡੰਡੀ। ਪੰਜਾਬ ਦੇ ਪਾਣੀਆਂ ਬਾਰੇ ਅਸੀਂ ਅਕਸਰ ਲਿਖਦੇ ਰਹਿੰਦੇ ਹਾਂ। ਡੰਡੀ। ਕਦੇ ਇਹ ਪਾਣੀ ਜ਼ਿੰਦਗੀ ਦੀ ਧੜਕਣ ਦਾ ਸੁਨੇਹਾ ਦਿੰਦੇ ਸਨ, ਹੁਣ ਇਹ ਪਾਣੀ ਬਿਮਾਰੀਆਂ ਦੀ ਆਮਦ ਦਾ ਸੁਨੇਹਾ ਦੇ ਰਹੇ ਹਨ। ਡੰਡੀ।